ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਜਾਣਕਾਰੀ ਦੇਣ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ ਸਤਾਈ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਕਿਵੇਂ ਦੇ ਬਣਦੇ ਦਿਖਾਈ ਦੇਣਗੇ, ਯਾਨੀ ਕਿ ਆਉਂਦੇ ਚਾਰ ਦਿਨਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਸੈਟਲਾਈਟ ਇਮੇਜ ਦੇਖਾਂਗੇ, ਮੌਸਮ ਵਿਭਾਗ ਦੇ ਅਲਰਟ ਕੀ ਕਹਿ ਰਹੇ ਨੇ, ਮੀਂਹ, ਹਨੇਰੀ, ਬੱਦਲਵਾਈ ਦਾ ਰੁੱਖ ਪੰਜਾਬ ਦੇ ਵਿੱਚ ਕਿਵੇਂ ਦਾ ਰਹੇਗਾ, ਕਿਸਾਨਾਂ ਦੇ ਲਈ ਮੌਸਮ ਕਿਵੇਂ ਦਾ ਹੈ, ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਸਾਂਝੀ ਕਰਨ ਜਾ ਰਹੇ ਹਾਂ। ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਕਲੀਅਰ ਹੈ ਕਿ ਪੰਜਾਬ ਨਾਲ ਲੱਗਦੀ ਮੈਦਾਨੀ ਇਲਾਕੇ ਹਰਿਆਣਾ, ਰਾਜਸਥਾਨ, ਐਮਪੀ, ਯੂਪੀ, ਇਹਨਾਂ ਵਿੱਚ ਵੀ ਮੌਸਮ ਠੀਕ ਹੈ, ਅਨੁਕੂਲ ਮੌਸਮ ਬਣਿਆ ਹੋਇਆ ਹੈ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਪੱਛਮੀ ਹਵਾਵਾਂ ਦੀ ਵਾਪਸੀ ਹੋ ਚੁੱਕੀ ਹੈ ਅਤੇ ਪੱਛਮੀ ਹਵਾਵਾਂ ਆਉਣ ਦੇ ਕਾਰਨ ਪੰਜਾਬ ਦਾ ਮੌਸਮ ਹਮੇਸ਼ਾ ਕਲੀਅਰ ਹੋ ਜਾਂਦਾ ਹੈ, ਬੱਦਲਵਾਈ ਰਹਿਤ ਹੋ ਜਾਂਦਾ ਹੈ ਅਤੇ ਧੁੰਦ ਵੀ ਚੱਕੀ ਜਾਂਦੀ ਹੈ। ਚੰਗੀ ਧੁੱਪ ਲੱਗਣ ਦੇ ਕਾਰਨ ਦੁਪਹਿਰ ਦੇ ਵੇਲੇ ਥੋੜ੍ਹੀ ਬਹੁਤੀ ਗਰਮੀ ਦਾ ਅਹਿਸਾਸ ਜ਼ਰੂਰ ਹੋ ਰਿਹਾ ਹੈ, ਪਰ ਠੰਡ ਦਾ ਅਹਿਸਾਸ ਵੀ ਲਗਾਤਾਰ ਜਾਰੀ ਹੈ, ਕਿਉਂਕਿ ਪੱਛਮੀ ਹਵਾ ਜਦੋਂ ਵੀ ਪੰਜਾਬ ਦੇ ਵਿੱਚ ਚੱਲਦੀ ਹੈ ਤਾਂ ਨਾਲ ਆਪਣੇ ਠੰਡ ਲੈ ਕੇ ਆਉਂਦੀ ਹੈ। ਅਜਿਹਾ ਹੀ ਸਾਨੂੰ ਮਾਹੌਲ ਹੁਣ ਇਸ ਟਾਈਮ ਦੇਖਣ ਨੂੰ ਮਿਲ ਰਿਹਾ ਹੈ। ਅਗਰ ਗੱਲ ਕੀਤੀ ਜਾਵੇ ਇਸ ਤੋਂ ਇਲਾਵਾ ਤਾਂ ਕਿਸੇ ਤਰੀਕੇ ਦਾ ਫਿਲਹਾਲ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਤੋਂ ਇਲਾਵਾ ਅਗਰ ਦੱਖਣੀ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਇੱਕ ਅਲਰਟ ਬਣੇ ਹੋਏ ਨੇ, ਇਸ ਤਰੀਕੇ ਦੇ ਸਿਸਟਮ ਬਣੇ ਹੋਏ ਨੇ ਮੀਂਹਾਂ ਦੇ, ਪਰ ਇਹਨਾਂ ਦਾ ਅਸਰ ਉੱਤਰੀ ਭਾਰਤ ਵਿੱਚ, ਪੰਜਾਬ, ਹਰਿਆਣਾ, ਰਾਜਸਥਾਨ ਵਿੱਚ ਘੱਟ ਹੀ ਦੇਖਣ ਨੂੰ ਮਿਲਦਾ ਹੈ। ਅਕਸਰ ਹੀ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਜਦੋਂ ਵੀ ਮੀਂਹ ਹੁੰਦੇ ਨੇ ਤਾਂ ਪਹਾੜੀ ਖੇਤਰਾਂ ਦੇ ਵਿੱਚ ਜਿਹੜੇ ਪੱਛਮੀ ਸਿਸਟਮ ਬਣਦੇ ਨੇ, ਉਹਨਾਂ ਦੇ ਅਸਰ ਦੇ ਨਾਲ ਹੀ ਪੰਜਾਬ ਵਿੱਚ ਅਲਰਟ ਦੇਖਣ ਨੂੰ ਮਿਲਦੇ ਨੇ। ਅਜਿਹੇ ਹਾਲਾਤ ਹਜੇ ਫਿਲਹਾਲ ਘੱਟ ਨੇ ਕਿ ਪੰਜਾਬ ਦੇ ਵਿੱਚ ਮੀਂਹ ਹੋਣ। ਮੌਸਮ ਆਉਂਦੇ ਚਾਰ ਦਿਨਾਂ ਦੇ ਵਿੱਚ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਪੱਛਮੀ ਹਵਾ ਦੀ ਐਂਟਰੀ ਹੋਣ ਦੇ ਕਾਰਨ ਪੰਜਾਬ ਦਾ ਦਿਨ ਦਾ ਤਾਪਮਾਨ ਜਿਹੜਾ ਉਹ ਬਾਈ ਤੇਈ ਡਿਗਰੀ ਆਮ ਦੇਖਣ ਨੂੰ ਮਿਲ ਰਿਹਾ। ਕਿਸੇ ਕਿਸੇ ਡਿਗਰੀ ਬਠਿੰਡਾ, ਸੰਗਰੂਰ, ਮਾਲਵਾ ਜਿਹੜੀ ਬੈਲਟ ਹੈ, ਇਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਤਾਪਮਾਨ ਚੌਵੀ ਪੱਚੀ ਡਿਗਰੀ ਤੱਕ ਜਾਂਦੇ ਦਿਖਾਈ ਦੇ ਰਹੇ ਨੇ, ਕਿਉਂਕਿ ਇਹ ਹਮੇਸ਼ਾ ਖੁਸ਼ਕ ਅਤੇ ਗਰਮੈਸ਼ ਵਾਲੀ ਬੈਲਟ ਪੰਜਾਬ ਦੇ ਵਿੱਚ ਮੰਨੀ ਜਾਂਦੀ ਹੈ। ਇਸ ਤੋਂ ਇਲਾਵਾ ਰਾਤ ਦੇ ਤਾਪਮਾਨ ਜਿਹੜੇ ਨੇ ਉਹ ਤੇਰਾਂ ਬਾਰਾਂ ਇਸ ਤਰੀਕੇ ਨਾਲ ਦੇਖਣ ਨੂੰ ਅਕਸਰ ਹੀ ਸਾਨੂੰ ਹੁਣ ਮਿਲ ਰਹੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਇਆ ਜੀ ਇੱਕ ਧੁੰਦ ਦੇ ਬਾਰੇ, ਉਹ ਦੇਖ ਲੈਂਦੇ ਕੀ ਹੈ ਜੀ। ਅਲਰਟ ਦੱਸਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਬਾਕੀ ਆਪਣੇ ਇਲਾਕੇ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਕੀ ਨੇ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਸਮੇਂ ਸਿਰ ਤੁਹਾਡੇ ਇਲਾਕੇ ਦੀ ਪਹੁੰਚ ਸਕੇ। ਗੱਲ ਕੀਤੀ ਜਾਵੇ ਤਾਂ ਪੱਚੀ ਛੱਬੀ ਤਰੀਕ ਲੰਘ ਚੁੱਕੀ ਹੈ, ਕਿਸੇ ਤਰੀਕੇ ਦਾ ਕੋਈ ਅਲਰਟ ਜਾਰੀ ਨਹੀਂ ਸੀ। ਮੀਂਹ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਮੌਸਮ ਡਰਾਈ ਹੈ। ਪਹਿਲੀ ਤਰੀਕ ਤੱਕ, ਪਹਿਲੀ ਦਸੰਬਰ ਤੱਕ ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੇ ਪੂਰੇ ਪੂਰੇ ਚਾਂਸ ਨੇ। ਸਤਾਈ, ਅਠਾਈ ਅਤੇ ਉਨੱਤੀ, ਇਹ ਤਿੰਨ ਦਿਨ ਨੇ ਡੈਂਸ ਫੌਗ ਆਈਸੋਲੇਟਡ ਪਲੇਸਸ, ਮਤਲਬ ਕੁਛ ਕੁ ਜਗ੍ਹਾਵਾਂ 'ਤੇ ਸੰਘਣੀ ਧੁੰਦ ਦੇ ਹਾਲਾਤ ਪੰਜਾਬ ਵਿੱਚ ਸਤਾਈ, ਅਠਾਈ ਅਤੇ ਉਨੱਤੀ ਤਰੀਕ ਨੂੰ ਜਾਰੀ ਹੋਏ ਨੇ, ਕਿਉਂਕਿ ਅੱਜ ਬਾਅਦ ਦੁਪਹਿਰ ਪੰਜਾਬ ਦੇ ਵਿੱਚ ਪੂਰਬੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ ਅਤੇ ਪੂਰਬੀ ਹਵਾ ਆਪਣੇ ਨਾਲ ਨਮੀ ਲੈ ਕੇ ਆਉਂਦੀ ਹੈ ਅਤੇ ਜਿਸ ਜੋ ਕਿ ਧੁੰਦ ਦੇ ਵਿੱਚ ਸਹਾਇਕ ਹੁੰਦੀ ਹੈ। ਗੱਲ ਕੀਤੀ ਜਾਵੇ ਤਾਂ ਮੇਨਲੀ ਇਹਦੇ ਵਿੱਚ ਜਿਹੜੇ ਇਲਾਕੇ ਆਉਂਦੇ ਨੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਥੱਲੇ ਲੁਧਿਆਣਾ, ਮੋਗਾ, ਰੂਪਨਗਰ ਜ਼ਿਲ੍ਹਾ, ਥੋੜ੍ਹਾ ਬਹੁਤਾ ਹਿੱਸਾ ਬਲਾਚੌਰ, ਨਵਾਂ ਸ਼ਹਿਰ ਦਾ। ਫਿਰ ਅੱਗੇ ਚਲੇ ਜਾਈਏ ਤਾਂ ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਜਿਹੜੇ ਮੋਹਾਲੀ, ਇਹ ਇਲਾਕੇ ਨੇ, ਇਹਨਾਂ ਵਿੱਚ ਸੰਘਣੀ ਧੁੰਦ ਦੇ ਹਾਲਾਤ ਫਿਲਹਾਲ ਸਾਨੂੰ ਅਲਰਟ ਜਾਰੀ ਹੋਏ ਨੇ। ਅਗਰ ਇਹਦੇ ਵਿੱਚ ਕੋਈ ਨਵੀਂ ਅਪਡੇਟ ਆਉਂਦੀ ਹੈ, ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਮਿਲਦੇ ਜੀ ਅਗਲੀ ਜਾਣਕਾਰੀ ਵਿੱਚ ਅਗਲੀ ਵੀਡੀਓ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।